ਬੜੀ ਦੁਨੀਆ ਭਟਕੀ ਫਿਰਦੀ ਹੈ ਕਿ ਰੱਬ ਨੂੰ ਕਿਵੇਂ ਮਿਲੀਏ, ਰੱਬ ਨੂੰ ਕਿਵੇਂ ਮਿਲੀਏ। ਸਿੰਪਲ ਸੌਖਾ ਤਰੀਕਾ ਰੱਬ ਨੂੰ ਮਿਲਣ ਦਾ, ਇੱਕ ਦੁਖੀ ਇਨਸਾਨ ਦਾ ਹਿਰਦੇ ਖੁਸ਼ ਕਰ ਦੋ। ਫਿਰ ਤੁਹਾਨੂੰ ਅਜੀਬ ਨਹੀਂ ਲੱਗਿਆ ਕਿ ਮੈਂ ਕਿਸੇ ਕੋਲ ਸੇਵਾ ਇਕੱਠੀ ਕਰੂੰਗਾ?
ਨਹੀਂ, ਮੈਂ ਸ਼ੁਰੂ ਐਕਚੁਅਲੀ ਇਨੀਸ਼ੀਅਲੀ ਕੀਤਾ ਜਿਹੜੇ ਮੇਰੇ ਦੋਸਤ ਆ ਸਾਰੇ ਉਤਲੇ, ਜਿਨ੍ਹਾਂ ਤੋਂ ਮੈਨੂੰ ਪਤਾ ਵੀ ਮੇਰਾ ਹੱਕ ਹੈ ਵੀ ਮੈਨੂੰ ਦੇ ਦੇਣਗੇ ਮੋੜ।
ਤੁਸੀਂ ਨਹੀਂ ਸੋਚਿਆ ਕਿ ਯਾਰ ਲੋਕੀ ਕਹਿਣਗੇ ਖਾ ਗਿਆ?
ਨਹੀਂ, ਮੈਨੂੰ ਵੀ ਆਇਆ ਸੀ ਇੱਕ ਅੱਧਾ ਕਮੈਂਟ ਕਿ ਪਾਰਟੀ ਕਦੋਂ ਹੈ। ਮੈਂ
ਇਹ ਪੈਸੇ ਹੁਣੀ ਜਾ ਕੇ ਦਵਾਈਆਂ ਦੀ ਦੁਕਾਨ ਤੇ ਜਮ੍ਹਾਂ ਹੋ ਜਾਣਗੇ ਤੇ ਇਹਨਾਂ ਨੂੰ 5000 ਰੁਪਏ ਦਵਾਈ ਮਿਲ ਜੇਗੀ ਤੇ ਉਹਦੇ ਨਾਲ ਇਹਨਾਂ ਦਾ ਇੱਕ ਮਹੀਨਾ ਨਿਕਲ ਜੂਗਾ। ਦਿਓ, ਤੁਸੀਂ ਆਪਣੇ ਹੱਥੀਂ ਦਿਓ। ਕਬੀਰ ਕਵਾਤਰਾ, ਓ ਮਾਈ ਗॉड, ਕਵਾਤਰਾ ਕਵਾਤਰਾ। ਤੁਸੀਂ?
ਵੰਸ਼ ਵਾਧਵਾ।
ਵੰਸ਼ ਵਾਧਵਾ। ਆਜੋ ਬਈ, ਆਜੋ, ਤੁਸੀਂ ਵੀ ਆਜੋ। ਤੁਹਾਡਾ ਨਾਮ?
ਸਮਰ ਕਵਾਤਰਾ।
ਸਮਰ ਕਵਾਤਰਾ।
ਬ੍ਰਦਰ ਹੀ ਹੈ, ਵੱਡੇ ਭਾਈ ਹੈ।
ਓਏ ਹੋਏ, ਕਵਾਤਰਾ ਕਿਊਬ, ਕਵਾਤਰਾ ਕਿਊਬ ਕਹਿੰਦੇ ਆ ਨਾ, ਉੱਪਰ 3 ਜਿਹਾ ਪਾਉਂਦੇ ਆ।
ਹਾਂਜੀ ਹਾਂਜੀ,
ਜਿੰਨੀ ਖੁਸ਼ੀ ਮੈਨੂੰ ਅੱਜ ਹੋ ਰਹੀ ਹੈ ਨਾ, ਇੰਨੀ ਖੁਸ਼ੀ ਮੈਨੂੰ ਸ਼ਾਇਦ ਉਦੋਂ ਨਾ ਹੁੰਦੀ ਜਦੋਂ ਜਿੱਥੇ ਮੈਂ ਕਾਲਜ, ਮੈਨੂੰ ਦੁਨੀਆ 'ਚ ਨਾ ਹਰ ਸਕੂਲ ਹਰ ਕਾਲਜ 'ਚ ਬੁਲਾ ਕੇ ਬਹੁਤ ਸਨਮਾਨ ਦਿੱਤਾ ਲੋਕਾਂ ਨੇ, ਮੇਰੀ ਫੈਮਿਲੀ ਨੇ, ਹਨਾ, ਬਹੁਤ ਪਿਆਰ ਕਰਦੇ ਨੇ। ਹਾਲਾਂਕਿ ਚਲੋ ਮੇਰੀ ਇੰਨੀ ਔਕਾਤ ਹੈ ਨਹੀਂ, ਫਿਰ ਵੀ ਮੈਨੂੰ ਬਹੁਤ ਪਿਆਰ ਦਿੰਦਾ, ਪਰ ਅੱਜ ਤੱਕ ਕਦੀ ਮੈਨੂੰ ਮੇਰੇ ਸਕੂਲ ਤੇ ਮੇਰੇ ਕਾਲਜ 'ਚ ਨਹੀਂ ਬੁਲਾਇਆ ਗਿਆ।
PCT ਤੋਂ।
PCT Baddowal ਤੇ ਗ੍ਰੀਨਲੈਂਡ ਜਲੰਧਰ ਬਾਈਪਾਸ। ਆਲਦੋ ਉੱਥੇ ਦੇ ਟੀਚਰਸ ਬਹੁਤ ਰਿਸਪੈਕਟਡ ਨੇ, ਪਰ ਵੈਸੇ ਹੀ ਚਲੋ ਉਹ ਹੁੰਦਾ ਹੀ ਹੁੰਦਾ ਨਾ, ਬੰਦੇ ਦੀ ਘਰ ਕਦਰ ਘੱਟ ਹੁੰਦੀ ਹੈ, ਬਾਹਰ ਜ਼ਿਆਦਾ ਹੁੰਦੀ ਹੈ। ਪਰ ਅੱਜ ਮੇਰੇ ਕੋਲ ਆ ਕਵਾਤਰਾ ਭਰਾ ਦੋਨੋਂ ਆਏ ਨੇ ਤੇ ਨਾਲ ਇੱਕ ਇਹ ਵੀਰ ਆਇਆ। ਇਹਨਾਂ ਨੇ ਆਂਦੇ ਹੀ ਨਾ ਮੇਰੇ ਹੱਥ ਪਰਚੀ ਫੜਾਤੀ ਤੇ ਕਹਿੰਦੇ ਅਸੀਂ MBA ਦੇ ਸਟੂਡੈਂਟਸ ਆ ਫਸਟ ਈਅਰ ਤੇ ਅਸੀਂ PCT Baddowal ਪੜ੍ਹਦੇ ਹਾਂ ਤੇ ਅਸੀਂ ਆਪਣੀ ਕਲਾਸ ਦੇ ਵਿੱਚ ਡੋਨੇਸ਼ਨ ਇਕੱਠੀ ਕੀਤੀ ਹੈ। ਇਹ ਕਿਉਂ ਕੀਤੀ ਡੋਨੇਸ਼ਨ ਇਕੱਠੀ, ਕਿਉਂ, ਕਿੱਦਾਂ ਆਇਆ ਮਨ ਦੇ ਵਿੱਚ?
ਮੈਂ ਵੀਰੇ ਤੁਹਾਨੂੰ ਕਾਫੀ ਟਾਈਮ ਤੋਂ ਫੋਲੋ ਕਰਦਾ, ਜਿਵੇਂ Instagram 'ਤੇ, ਮਤਲਬ ਵੇਖ ਕੇ ਆਪਦੇ ਆਪ ਨੂੰ ਲੱਗਦਾ ਹੈ ਵੀ ਚਲੋ ਜਿੱਥੇ ਆਪਾਂ ਜਿੰਨਾ ਹੋ ਸਕਦਾ ਆਪਣੇ ਹੱਥ ਵੱਸ ਹੈ।
ਜਿੰਨਾ ਹੋ ਸਕਦਾ ਓਨਾ ਕਰਨਾ ਚਾਹੀਦਾ।
ਫਿਰ ਤੁਹਾਨੂੰ ਅਜੀਬ ਨਹੀਂ ਲੱਗਿਆ ਕਿ ਮੈਂ ਕਿਸੇ ਕੋਲ ਸੇਵਾ ਇਕੱਠੀ ਕਰੂੰਗਾ?
ਨਹੀਂ, ਮੈਂ ਸ਼ੁਰੂ ਐਕਚੁਅਲੀ ਇਨੀਸ਼ੀਅਲੀ ਕੀਤਾ ਜਿਹੜੇ ਮੇਰੇ ਦੋਸਤ ਆ ਸਾਰੇ ਉਤਲੇ, ਜਿਨ੍ਹਾਂ ਤੋਂ ਮੈਨੂੰ ਪਤਾ ਵੀ ਮੇਰਾ ਹੱਕ ਹੈ ਵੀ ਮੈਨੂੰ ਦੇ ਦੇਣਗੇ, ਮੋੜਨਗੇ ਨਹੀਂ।
ਮੈਨੂੰ ਨਾ ਆਪਣੀ ਯਾਦ ਆ ਗਈ। ਮੈਨੂੰ ਲੋਕ ਅਕਸਰ ਇਹ ਸਵਾਲ ਪੁੱਛਦੇ ਨੇ ਕਿ ਤੁਸੀਂ ਇਹ ਸੇਵਾ ਸ਼ੁਰੂ ਕਿੱਦਾਂ ਕੀਤੀ, ਤਾਂ ਮੇਰੀ ਵੀ ਸੇਵਾ PCT college ਦੇ ਬੈਂਚਾਂ ਤੋਂ ਸ਼ੁਰੂ ਹੋਈ ਹੋਈ ਹੈ। ਹੋਈ ਕਿਵੇਂ ਸੀ? ਅਸੀਂ ਕਾਲਜ ਜਾਂਦੇ ਸੀ ਨਵੇਂ ਨਵੇਂ, ਅਸੀਂ ਪੜ੍ਹਨ ਪੁੜ੍ਹਨ ਘੱਟ ਹੀ ਜਾਂਦੇ ਸੀਗੇ, ਕੱਪੜੇ ਕੁੱਪੜੇ ਦਿਖਾਉਣ ਜਾਂਦੇ ਸੀ। ਤੇ ਅਸੀਂ ਕਾਲਜ ਜਾਣਾ ਤੇ ਨਾ ਜਿਵੇਂ ਇਹ ਵੀਰੇ ਦੀ, ਇਹ ਚਲੋ ਇਹਦੀ ਤਾਂ ਹਿੰਮਤ ਹੈ, ਇਹਨੇ ਵੀਰ ਨੇ ਆਪਣੇ ਦੋਸਤਾਂ ਕੋਲ ਕਲਾਸ ਕੋਲ ਨਾ ਪੈਸੇ ਇਕੱਠੇ ਕਰਕੇ ਪਰਚੀ ਤੇ ਲਿਖ ਕੇ ਇੱਥੇ ਲਿਆਇਆ। ਪਰ ਇਹੀ ਪਰਚੀ ਜਦੋਂ ਮੈਂ ਲਿਖਣ ਲੱਗਾ ਸੀ ਆਪਣੇ ਕਾਲਜ ਦੇ ਵਿੱਚ ਤਾਂ ਮੇਰੇ ਕੋਲੇ ਪਰਚੀ ਲਿਖੀ ਨਹੀਂ ਗਈ। ਹੋਇਆ ਕੀ, ਅਸੀਂ 4-5 ਦੋਸਤ ਬੈਠੇ ਤੇ ਮੈਂ ਉਹਨਾਂ ਨੂੰ ਕਿਹਾ, ਸਾਡੇ PCT Baddowal ਪਿੱਛੇ ਗੌਰਮੈਂਟ ਸਕੂਲ ਹੈਗਾ ਨਾ ਫਾਟਕ ਟੱਪ ਕੇ,
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹਨਾ, ਅਸੀਂ ਕਾਲਜ ਪੜ੍ਹਦੇ ਤਾਂ ਘੱਟ ਸੀਗੇ, ਕੰਟੀਨ 'ਚ ਬੈਠੇ ਰਹਿਣਾ, ਇੱਧਰ ਉੱਧਰ ਘੁੰਮੀ ਜਾਣਾ। ਸੇਵਾ ਵਾਲਾ ਦਿਮਾਗ ਚਲੋ ਗੁਰੂ ਮਹਾਰਾਜ ਨੇ ਪਹਿਲਾਂ ਹੀ ਬਖਸ਼ਿਆ ਹੋਇਆ ਸੀਗਾ, ਕਿਉਂਕਿ ਮੇਰੇ ਪਾਪਾ ਬਹੁਤ ਦੇਰ ਤੋਂ ਲਵਾਰਸ ਲਾਸ਼ਾਂ ਦੀ ਸੇਵਾ ਕਰ ਰਹੇ ਨੇ 15 ਕੁ ਸਾਲਾਂ ਤੋਂ। ਤੇ ਅਸੀਂ ਬੈਠੇ, ਜਿਹੜੀ ਬਾਹਰ ਪਾਰਕ ਹੈਗੀ ਨਾ ਕੰਟੀਨ ਦੇ ਬਾਹਰ ਸਾਹਮਣੇ ਜਿੱਥੋਂ ਪਾਰਕਿੰਗ ਹੈਗੀ, ਹੁਣ ਮੈਨੂੰ ਪਤਾ ਨਹੀਂ ਸਿਸਟਮ, ਤੁਸੀਂ ਇੱਕਦਮ ਕਾਲਜ ਦੀ ਯਾਦ ਦਵਾਤੀ ਮੈਨੂੰ। ਤੇ ਉੱਥੇ ਨਾ ਅਸੀਂ ਬੈਠੇ, ਧੁੱਪ ਚੱਲ ਰਹੀ ਸੀ, ਠੰਡ ਦਾ ਟਾਈਮ ਸੀ। ਮੈਂ ਦੋਸਤਾਂ ਨੂੰ ਕਿਹਾ ਆਪਣੇ, ਮੈਂ ਕਿਹਾ ਯਾਰ ਇੱਕ ਕੰਮ ਕਰੋ, ਸਾਰੇ ਨਾ 5-500 ਰੁਪਇਆ ਪਾਓ, ਆਪਾਂ ਨਾ ਪਿੱਛੇ ਗੌਰਮੈਂਟ ਸਕੂਲ ਹੈਗਾ ਉੱਥੇ ਸਟੇਸ਼ਨਰੀ ਡੋਨੇਟ ਕਰਦੇ ਹਾਂ। ਉਹ ਉਹਨਾਂ ਨੇ ਜਿਵੇਂ ਮਜ਼ਾਕ 'ਚ ਟਾਂਚ ਜਿਹੀ ਮਾਰਤੀ, ਕਹਿੰਦਾ ਯਾਰ ਵਧੀਆ, ਨਾਲੇ 5-500 ਰੁਪਏ ਤੈਨੂੰ ਦੇਵਾਂਗੇ, ਨਾਲੇ ਤੂੰ ਨਵੇਂ ਬੂਟ ਲੈ ਆਈਂ।
ਤੇ ਮੈਨੂੰ ਇੰਨੀ ਗੱਲ ਦਿਲ ਤੇ ਲੱਗੀ, ਮੈਂ ਕਿਹਾ ਪੈਸੇ ਲੈਣੇ ਹੀ ਨਹੀਂ ਮੈਂ। ਤੇ ਮੈਂ ਕਿਹਾ ਇੱਕ ਕੰਮ ਕਰਦੇ ਹਾਂ ਆਪਾਂ, ਤੁਸੀਂ ਨਾ ਪੈਸੇ ਨਾ ਮੈਨੂੰ ਦਿਓ, 5-500 ਰੁਪਏ ਦੀ ਤੁਸੀਂ ਮਤਲਬ ਗਿਫਟ ਲਿਆਓ, ਚੀਜ਼ਾਂ ਲਿਆਓ। ਤੁਸੀਂ ਭਾਜੀ 500 ਦੀ ਕਾਪੀਆਂ ਲਿਆਓ, ਤੁਸੀਂ ਸਟੇਸ਼ਨਰੀ ਲਿਆਓ, ਤੁਸੀਂ ਭਾਜੀ ਕੋਈ ਨੋਟਬੁੱਕਸ ਲਿਆਓ। ਉਹ ਕਹਿੰਦੇ ਚੱਲ ਠੀਕ ਹੈ। ਉੱਥੋਂ ਇਹ ਜਾਗ ਲੱਗੀ, ਸ਼ੁਰੂਆਤ ਹੋਈ, ਤਾਂ ਫਿਰ ਆਪਣੀ NGO ਹੀ ਇੰਨੀ ਵੱਡੀ ਵਿਸ਼ਾਲ ਗੁਰੂ ਮਹਾਰਾਜ ਨੇ ਬਣਵਾਤੀ ਸਾਡੇ ਕੋਲੋਂ। ਪਰ ਇਹ ਮੁੰਡੇ ਦੀ ਹਿੰਮਤ, ਤੁਸੀਂ ਨਹੀਂ ਸੋਚਿਆ ਕਿ ਯਾਰ ਲੋਕੀ ਕਹਿਣਗੇ ਖਾ ਗਿਆ?
ਨਹੀਂ, ਮੈਨੂੰ ਵੀ ਆਇਆ ਸੀ ਇੱਕ ਅੱਧਾ ਕਮੈਂਟ ਕਿ ਪਾਰਟੀ ਕਦੋਂ ਹੈ। ਮੈਂ ਜਦੋਂ ਆਇਆ, ਮੈਂ ਇਹਨੂੰ ਕਹਿ ਕੇ ਹਟਿਆ, ਮੈਂ ਕਿਹਾ ਆਪਾਂ ਵੀਰੇ ਤੋਂ ਨਾ ਕੋਈ ਪ੍ਰੂਫ ਲੈ ਲਈਏ ਵੀ ਅਸੀਂ ਦੇ ਗਏ ਹਾਂ ਪੂਰੇ ਪੈਸੇ, ਤੇ ਆਪਾਂ ਕਲਾਸ ਦੇ ਗਰੁੱਪ 'ਚ ਪਾ ਦਈਏ ਵੀ ਅਸੀਂ ਰੱਖੇ ਨਹੀਂ।
ਕੱਲ ਨੂੰ ਇਹ ਨਾ ਕੋਈ ਕਵੇ।
ਦੇਖੋ, ਆ ਵੀ ਮੁੰਡੇ ਨੇ ਆਪਣੇ ਕਾਲਜ ਚੋਂ ਪੈਸੇ ਇਕੱਠੇ ਕੀਤੇ ਤੇ ਇੱਕ ਇਹਨੂੰ ਵੀ ਇੱਕ ਕਮੈਂਟ ਪੈ ਗਿਆ ਕਿ ਪਾਰਟੀ ਕਦੋਂ ਹੈ ਹੁਣ। ਪਤਾ ਨਹੀਂ ਕਿਉਂ ਸੇਵਾ ਦੇ ਨਾਮ ਨੂੰ ਕਿਉਂ ਲੋਕ ਇੰਨਾ ਗਲਤ ਸੋਚਦੇ ਨੇ, ਪਰ ਚਲੋ ਇਹ ਵੀ ਪਰਮਾਤਮਾ ਦੇ ਰੰਗ ਨੇ। ਅੱਜ ਸਾਡੇ ਕੋਲ ਇਹ ਵੀਰ ਕਬੀਰ ਸੇਵਾ ਕਰਨ ਆਇਆ ਤੇ 23 ਬੱਚਿਆਂ ਨੇ ਇਹਦੀ ਕਲਾਸ ਦੇ ਸੇਵਾ ਪਾਈ ਹੈ। 2500 ਰੁਪਏ ਤੋਂ ਲੈ ਕੇ 100 ਰੁਪਏ ਤੱਕ ਸੇਵਾ। 100 ਵਾਲੇ ਨੂੰ ਵੀ 100-100 ਸਲਾਮ ਤੇ 2500 ਵਾਲੇ ਨੂੰ ਵੀ 100-100 ਸਲਾਮ। ਸੰਗੀਤ, ਕਬੀਰ, ਵਰਿੰਦਾ, ਵੰਸ਼, ਯੁਕਤਮ, ਆਤਮ, ਅਨਮੋਲ, ਪਵਿੱਤ, ਹਰਮਨ, ਦਿਲਪ੍ਰੀਤ, ਆਯੂਸ਼, ਹੋਨੀਸ਼, ਅਰਸ਼ਵੀਰ, ਆਰਿਅਨ, ਖੁਸ਼ਬੂ, ਖੁਸ਼ਨਾਜ਼, ਰੀਆ, ਚਾਹਤ, ਅਭਿਸ਼ੇਕ ਜੀ, ਸ਼ਸ਼ਾਂਕ ਜੀ, ਸ਼ਸ਼ਾਂਕ ਜੀ, ਮਨਿੰਦਰ ਜੀ, ਦੀਆ, ਖੁਸ਼ੀ, ਸਮਰ।
ਖੁਸ਼ਨਾਜ਼, ਸ਼ਸ਼ਾਂਕ।
ਤੁਹਾਡੀ ਸਾਰਿਆਂ ਦੀ ਸੇਵਾ ਟੋਟਲ ਕਿੰਨੀ ਹੋਈ?
13,700 ਜੀ।
13,700।
13,700 ਰੁਪਏ ਤੁਹਾਡੇ ਸਾਰਿਆਂ ਦੀ ਸੇਵਾ 'ਚ ਪਹੁੰਚ ਗਈ ਹੈ। ਚਲੋ ਇਹ ਸਾਡਾ ਹਾਸਾ ਮਜ਼ਾਕ ਹੋ ਗਿਆ, ਪਰ ਇੱਕ ਦਿਲੋਂ ਇੱਕ ਚੀਜ਼ ਦਿਖਾ ਲੱਗਾ ਤੁਹਾਨੂੰ, ਥੋੜੀ ਜਿਹੀ ਕਨੈਕਟ ਕਰਨ ਦੀ ਕੋਸ਼ਿਸ਼ ਕਰਿਓ। ਮੇਰੀ ਇੱਜ਼ਤ ਨਾ ਕਰਿਓ, ਇਹਦੀ ਇੱਜ਼ਤ ਨਾ ਕਰਿਓ, ਪਰ ਜਾਣੇ ਅਣਜਾਣੇ 'ਚ ਅੱਜ ਜਿਨ੍ਹਾਂ ਨੇ 100 100, 300 300, 500 500, 1000 ਹਜ਼ਾਰ ਭੇਜਿਆ ਨਾ, ਇਹ ਚੱਲਾ ਕਿੱਥੇ ਹੈ? ਇਹ ਸਿੱਧਾ ਰੱਬ ਦੇ ਘਰ ਚੱਲਾ। ਅੱਜ ਤੱਕ ਕਿਸੇ ਨੂੰ ਨਹੀਂ ਪਤਾ ਕਿ ਰੱਬ ਨਾਲ ਸਿੱਧੀ ਕਨਵਰਸੇਸ਼ਨ ਕਿਵੇਂ ਹੋ ਸਕਦੀ ਹੈ। ਮੈਂ ਤੁਹਾਨੂੰ ਦਿਖਾਨਾ ਰੱਬ ਨਾਲ ਸਿੱਧੀ ਕਨਵਰਸੇਸ਼ਨ ਕਰਨ ਦਾ ਤਰੀਕਾ ਹੈ, ਇੱਕ ਦੁਖੀ ਹਿਰਦੇ ਨੂੰ ਫੜ ਲਓ, ਕੋਈ ਦੁਖੀ ਇਨਸਾਨ ਨੂੰ ਫੜ ਲਓ ਜਿਹੜਾ ਦੁਨੀਆ ਤੋਂ ਤਨਹਾ ਹੈ, ਪ੍ਰੋਬਲਮ 'ਚ ਹੈ, ਤੇ ਉਹਦੇ ਨਾਲ ਬਹਿ ਕੇ ਉਹਦਾ ਦੁੱਖ ਵੰਡਾ ਦਿਓ, ਤੁਹਾਡੀ ਗੱਲ ਸਿੱਧੀ ਰੱਬ ਤੱਕ ਹੋਏਗੀ। ਬੜੀ ਦੁਨੀਆ ਭਟਕੀ ਫਿਰਦੀ ਹੈ ਕਿ ਰੱਬ ਨੂੰ ਕਿਵੇਂ ਮਿਲੀਏ, ਰੱਬ ਨੂੰ ਕਿਵੇਂ ਮਿਲੀਏ। ਸਿੰਪਲ ਸੌਖਾ ਤਰੀਕਾ ਰੱਬ ਨੂੰ ਮਿਲਣ ਦਾ, ਇੱਕ ਦੁਖੀ ਇਨਸਾਨ ਦਾ ਹਿਰਦੇ ਖੁਸ਼ ਕਰ ਦਿਓ। ਸਾਡੇ ਕੋਲ ਇੱਥੇ ਮਰੀਜ਼ ਆਉਂਦੇ ਨੇ ਮੈਡੀਕਲੀ, ਜਿਨ੍ਹਾਂ ਨੂੰ ਪ੍ਰੋਬਲਮਸ ਨੇ, ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ। ਮੈਂ ਤੁਹਾਨੂੰ ਇੱਕ ਵੀਰ ਬੁਲਾਨਾ, ਕਰਮਵੀਰ। ਕਰਮ, ਤੁਹਾਡਾ ਨਾਮ ਕਬੀਰ ਹੈ?
ਹਾਂਜੀ।
ਉਹਦਾ ਕਰਮਵੀਰ। ਆ ਜਾਓ। ਕੀ ਨਾਮ ਬਾਈ ਤੁਹਾਡਾ? ਕਰਮਵੀਰ। ਇਹ ਮੁੰਡੇ ਕਾਲਜ ਦੇ ਨੇ, ਆਪਣੇ ਕਾਲਜ ਦੇ ਵਿੱਚੋਂ 100-100 ਰੁਪਏ ਇਕੱਠਾ ਕਰਕੇ ਅੱਜ ਆਏ ਨੇ। ਤੇ ਇਹਨਾਂ ਦੇ ਪਾਪਾ ਡਰਾਈਵਰੀ ਕਰਦੇ ਨੇ। ਇਹ ਮੁੰਡੇ ਨੂੰ ਸ਼ੂਗਰ ਦੀ ਪ੍ਰੋਬਲਮ ਆ ਪਿਛਲੇ 5 ਸਾਲਾਂ ਤੋਂ, ਤੇ ਪਿਛਲੇ 1 ਸਾਲ ਤੋਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਇਸ NGO ਤੋਂ ਸੇਵਾ ਲੈ ਰਿਹਾ। ਤੇ ਇਹ ਮੁੰਡੇ ਦੀ ਦਵਾਈ ਚੱਲਦੀ ਹੈ ਤਕਰੀਬਨ 5-6 ਹਜ਼ਾਰ ਰੁਪਏ ਮਹੀਨੇ ਦੀ। ਤੇ ਪਾਪਾ ਡਰਾਈਵਰੀ ਕਰਦੇ ਨੇ, ਪੜ੍ਹਾਈ ਕਰਕੇ ਹੁਣੀ ਹਟਿਆ ਤੇ ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਘਰ ਦਾ ਖਰਚਾ ਚੱਲੇਗਾ ਕਿ ਕਿਵੇਂ ਹੋਏਗਾ? ਤਾਂ ਦਵਾਈਆਂ ਦੀ ਸਾਰੀ ਸੇਵਾ ਹਰ ਮਹੀਨੇ ਇੱਥੋਂ ਹੀ ਹੋ ਰਹੀ ਹੈ, ਤੁਹਾਡੇ ਵਰਗੇ ਭਰਾਵਾਂ ਤੋਂ, ਤੁਹਾਡੇ ਵਰਗੀ ਸੰਗਤ ਤੋਂ। ਤੇ ਜੇ ਦਵਾਈਆਂ ਨਹੀਂ ਹੋਣਗੀਆਂ ਤਾਂ ਮੇਰੇ ਕੋਲ ਬੋਲਿਆ ਵੀ ਨਹੀਂ ਜਾਣਾ ਹੁਣ ਅੱਗੇ ਕੀ ਹੋਊਗਾ। ਪਰ ਕਿੰਨੀਆਂ ਅਸੀਸਾਂ ਦੇਵੇਗਾ ਇਹ ਵੀਰ, ਇਹਦੇ ਪਿਤਾ ਸ਼੍ਰੀ। ਤੇ ਕੀ ਕੰਮ ਕਰਦੇ ਹੋ ਬਾਪੂ ਜੀ ਤੁਸੀਂ?
ਡਰਾਈਵਰੀ ਕਰਦੇ।
ਡਰਾਈਵਰੀ ਕਰ। ਤੁਹਾਡੇ ਕੋਲ ਖਰਚਾ ਨਹੀਂ ਹੁੰਦਾ ਆਪਣੇ ਇਲਾਜ ਜੋਗਾ?
ਨਹੀਂ,
ਥੋੜ੍ਹੀ ਤਨਖਾਹ ਵਾ, ਸੈਲਰੀ ਥੋੜ੍ਹੀ ਜ਼ਿਆਦਾ ਕਰ ਲਓ।
ਤਨਖਾਹ ਥੋੜ੍ਹੀ। ਇਹਨਾਂ ਮੁੰਡਿਆਂ ਨੂੰ ਕਿੰਨੀਆਂ ਦੁਆਵਾਂ ਦਵੋਗੇ? ਨੌਜਵਾਨ ਮੁੰਡੇ ਆਪਣੇ ਕਾਲਜ ਚੋਂ 100-100 ਰੁਪਏ ਇਕੱਠੇ ਕਰਕੇ ਤੁਹਾਡੇ ਪੁੱਤ ਲਈ ਲਿਆਏ ਨੇ।
ਦੁਆਵਾਂ ਦਾ ਤਾਂ ਕੋਈ ਸਾਡੇ ਕੋਲ ਹੈਗੀ ਨਹੀਂ ਗਾ ਬਾਹਰ 'ਚ ਵੀ ਦੇਣ ਨੂੰ ਕਿੰਨੇ ਕੁ।
ਵਾਹ ਜੀ, ਵਾਹਿਗੁਰੂ ਅੱਗੇ ਅਰਦਾਸ ਕਰਿਓ ਪਰਮਾਤਮਾ ਇਹਨਾਂ ਨੂੰ ਦੁਨੀਆ ਦੀ ਹਰ ਸ਼ੈ ਦੇਵੇ।
ਅਰਦਾਸ ਹੀ ਕਰ ਸਕਦੇ ਹਾਂ ਜੀ।
ਦੇਖੋ ਇਹ ਜਿਹੜੀਆਂ ਅਸੀਸਾਂ ਨੇ ਨਾ ਬਈ, ਤੁਹਾਡੀ ਕਿੰਨਾ ਖਰਚਾ ਬਾਪੂ ਜੀ ਮਹੀਨੇ ਦਾ? 5000 ਰੁਪਏ।
5,000।
ਇਹਨਾਂ ਨੂੰ 5000 ਦੇ ਦਿਓ ਜੀ ਆਪਣੀ ਟੋਟਲ ਚੋਂ, 13,000 ਚੋਂ 5000 ਦੇ ਦਿਓ। ਇਹ ਪੈਸੇ ਹੁਣੀ ਜਾ ਕੇ ਦਵਾਈਆਂ ਦੀ ਦੁਕਾਨ ਤੇ ਜਮ੍ਹਾਂ ਹੋ ਜਾਣਗੇ ਤੇ ਇਹਨਾਂ ਨੂੰ 5000 ਰੁਪਏ ਦਵਾਈ ਮਿਲ ਜੇਗੀ ਤੇ ਉਹਦੇ ਨਾਲ ਇਹਨਾਂ ਦਾ ਇੱਕ ਮਹੀਨਾ ਨਿਕਲ ਜੂਗਾ। ਦਿਓ ਤੁਸੀਂ ਆਪਣੇ ਹੱਥੀਂ ਦਿਓ। ਦੁਆ ਕਰਿਓ ਬਾਈ ਇਹਦੇ ਵਾਸਤੇ, ਨੌਜਵਾਨ ਵਾਸਤੇ। ਇਹ ਸਾਡਾ ਨੌਜਵਾਨ ਵੀਰ। ਬੈਠੋ ਜੀ, ਬਾਕੀ ਤੁਹਾਡੀ ਸੇਵਾ ਅਸੀਂ ਹੋਰ ਪੇਸ਼ੈਂਟਸ ਨੂੰ ਲਵਾਉਂਦੇ ਹਾਂ। ਤੁਸੀਂ ਦੇਖੋ ਕਿੱਡੀ ਖੂਬਸੂਰਤ ਤਸਵੀਰ ਹੈ ਨਾ, ਜਿਹੜੇ ਸੇਵਾ ਕਰਨਾ ਚਾਹੁੰਦੇ ਸੀ ਤੇ ਜਿਹਨੂੰ ਸੇਵਾ ਚਾਹੀਦੀ ਹੈ, ਸਿੱਧੀ ਸੇਵਾ ਲਵਾਤ। ਇੱਦਾਂ ਹੀ ਇੱਥੇ ਬੜੇ ਮਰੀਜ਼ ਆਉਂਦੇ ਨੇ, ਤੁਸੀਂ ਵੀਡੀਓ ਦੇਖ ਸਕਦੇ ਹੋ। ਇਹ ਮਾਤਾ ਜੀ ਨੇ, ਇਹ ਮਾਤਾ ਜੀ ਨੇ, ਬੜੇ ਮਰੀਜ਼ ਨੇ ਜਿਹੜੇ ਇੱਥੇ ਮਦਦ ਲੈਣ ਲਈ ਆਉਂਦੇ ਨੇ। ਪਰ ਮੈਨੂੰ ਦਿਲੋਂ ਅੱਜ ਖੁਸ਼ੀ ਹੋਈ ਕਿ PCT Baddowal ਜਿੱਥੇ ਮੈਂ ਪੜ੍ਹਿਆ, ਉਹਨਾਂ ਨੇ ਮੈਨੂੰ ਅਵਾਰਡ ਦਿੱਤਾ ਹੈ। ਆ ਮੇਰੇ ਭਰਾ ਜਿਹੜੇ ਇੱਥੇ ਸੇਵਾ ਕਰਨ ਆਏ ਨੇ, ਔਰ ਮੈਂ ਦਿਲੋਂ ਸਲਾਮ ਕਰਦਾ ਇਹਨਾਂ ਦੀ ਸੋਚ ਨੂੰ। ਪਰ ਮੈਂ ਹੋਰ ਵੀ ਬੱਚਿਆਂ ਨੂੰ, ਲੁਧਿਆਣੇ ਦੇ ਨਹੀਂ ਪੂਰੇ ਪੰਜਾਬ ਭਰ ਦੇ, ਕਿ ਜੇ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇੱਥੇ ਆਓ। ਸਾਨੂੰ ਉੱਪਰ ਨੰਬਰ ਦਿੱਤਾ, Whatsapp ਕਰੋ। ਹੋਰ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਵੀਡੀਓ ਹੀ ਸ਼ੇਅਰ ਕਰਕੇ ਆਪਣਾ ਯੋਗਦਾਨ ਪਾਓ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੁਸੀਂ ਘੱਟ ਬੋਲਦੇ ਹੈ।
ਬਸ ਸੋਰਸ ਹੀ ਹੋ ਬਾਈ ਸੀ। ਇੱਕ ਤੁਸੀਂ ਸੋਰਸ ਹੀ ਹੋ ਵੀ ਜਿਹਦੇ ਨਾਲ ਇੰਟਰਮੀਡੀਏਟ ਬਣੇ ਹੋਏ ਹੋ।
ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਮੈਨੂੰ? ਬਹੁਤ ਘੱਟ ਲੋਕਾਂ ਨੂੰ ਸਮਾਂ ਮਿਲਦਾ ਮੈਨੂੰ ਡਾਇਰੈਕਟ ਲਾਈਵ ਸਵਾਲ ਪੁੱਛਣ ਦਾ। ਵੀਡੀਓ ਔਨ ਹੈ ਤੇ ਤੁਹਾਡੇ ਮਨ 'ਚ
ਤੁਹਾਨੂੰ ਕਿਵੇਂ ਇੰਨਾ ਪੋਟੈਂਸ਼ੀਅਲ ਮਿਲਿਆ ਇਹ ਚੀਜ਼ ਸ਼ੁਰੂ ਕਰਨ ਦਾ?
ਤੁਸੀਂ ਤਾਕਤ ਹੋ ਯਾਰ ਮੇਰੀ। ਹੁਣ ਦੇਖੋ ਅਸੀਂ ਕਈ ਵਾਰ ਉੱਥੇ ਬੈਠਦੇ ਹਾਂ, ਮੈਨੂੰ ਨਹੀਂ ਪਤਾ ਸੀ ਅੱਜ ਤੁਸੀਂ ਆਉਣਾ, ਨਹੀਂ ਪਤਾ ਸੀ। ਪਰ ਜਦੋਂ ਮੈਂ ਪੇਸ਼ੈਂਟ ਸੁਣ ਰਿਹਾ ਸੀ ਨਾ, ਮੇਰੇ ਦਿਲ ਧੱਕ ਧੱਕ ਕਰ ਰਿਹਾ ਸੀਗਾ ਕਿ ਇੰਨੇ ਮਰੀਜ਼ ਨੇ, ਡੋਨੇਸ਼ਨ ਕਿੱਦਾਂ। ਤੁਸੀਂ ਦੇਖ ਰਹੇ ਹੋ ਸੁਣ ਕੇ ਉੱਥੇ ਬੈਠ ਕੇ, ਹਰ ਬੰਦੇ ਨੂੰ ਸਾਡੇ ਤੋਂ ਐਕਸਪੈਕਟੇਸ਼ਨ ਹੈ।
ਬੈਠਾ ਸੀ ਬਾਈ ਜੀ।
ਹੁਣ ਇੱਕ ਪਿੱਛੇ ਮਾਤਾ ਆਈ ਸੀ, ਉਹਦਾ 1.5 ਲੱਖ ਰੁਪਏ ਬਿੱਲ ਹੈ, ਉਹਦਾ ਬੱਚਾ ਬਿਮਾਰ ਹੈ, ਕਿਸੇ ਨੂੰ 2 ਲੱਖ ਚਾਹੀਦਾ, ਕਿਸੇ ਨੂੰ 3 ਲੱਖ ਚਾਹੀਦਾ।
ਹਾਂਜੀ,
ਹੁਣ ਇੰਨੀ ਪ੍ਰੈਕਟੀਕਲੀ ਡੋਨੇਸ਼ਨ ਤਾਂ ਇਕੱਠੀ ਕਰਨੀ ਔਖੀ ਹੈ, ਪਰ ਜਦੋਂ ਤੁਹਾਡੇ ਵਰਗੇ ਭਰਾ ਆਉਂਦੇ ਨੇ, ਹੁਣ 100-100 ਰੁਪਏ ਜਿਨ੍ਹਾਂ ਨੇ ਦਿੱਤਾ, ਇਹ ਮੋਟੀਵੇਸ਼ਨ ਨੇ ਹਨਾ।
ਨਹੀਂ ਔਖੀ ਹੈ ਜੀ।
ਇਹਨਾਂ ਦੇ ਕਰਕੇ ਸਾਨੂੰ ਐਂ ਲੱਗਦਾ ਕਿ ਚਲੋ ਜਿੰਨਾ ਕਰ ਸਕੀਏ ਉਨਾ ਹੀ ਸਹੀ, ਸਾਰਾ ਤਾਂ ਨਹੀਂ ਕਰ ਸਕਦੇ, ਕਿਉਂਕਿ ਸਾਰਾ ਕਰਨ ਜੇ ਬੈਠੀਏ ਤਾਂ ਸਾਨੂੰ ਇੱਥੇ ਕਰੋੜ ਰੁਪਏ ਵੀ ਥੋੜ੍ਹਾ, ਪਰ ਜਿੰਨਾ ਕੁ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਭਰਾਵਾਂ ਦਾ ਸਾਥ ਹੈਗਾ, ਸਾਨੂੰ ਖੁਸ਼ੀ ਹੈ ਕਿ ਚਲੋ ਤੁਸੀਂ ਜਿਹੜਾ ਆਏ ਹੋ, ਬੜੀ ਦਿਲ ਤੋਂ ਖੁਸ਼ੀ। Thank you, God bless you, thank you. ਤੇ ਸਾਰਿਆਂ ਦੀ ਸੇਵਾ ਪਹੁੰਚ ਗਈ, 13,000 13,700 ਪ੍ਰੂਫ ਆ ਗਿਆ ਤੇ ਬੰਦਿਆਂ ਨੇ ਪਾਰਟੀ ਨਹੀਂ ਕੀਤੀ ਤੁਹਾਡੇ ਪੈਸਿਆਂ ਦੀ।
700।
Thank you.
ਅਗਲੀ ਵਾਰੀ ਹੁਣ ਈਜ਼ੀਲੀ ਮੰਗ ਪਾਵਾਂਗੇ ਉਹਨਾਂ ਤੋਂ
ਹਾਂ, ਈਜ਼ੀਲੀ ਮੰਗ ਲਓ, ਪਰ ਜੇ ਇਹ ਬੰਦੇ ਆਪ ਆ ਕੇ ਇੱਥੇ ਸੇਵਾ ਕਰਨਗੇ ਤਾਂ ਜ਼ਿਆਦਾ ਵਧੀਆ ਗੱਲ ਹੈ। ਕਈ ਵਾਰ ਇਦਾਂ ਵੀ ਹੁੰਦਾ ਕੋਈ ਬੰਦਾ ਸਾਡੇ ਨਾਮ ਤੇ ਪੈਸੇ ਇਕੱਠੇ ਕਰ ਲੈਂਦਾ, ਤਾਂ ਸਾਰੇ ਇਹਨਾਂ ਵਰਗੇ ਇਮਾਨਦਾਰ ਨਹੀਂ ਹੁੰਦੇ ਜਿਹੜੇ ਇੱਥੇ ਪਹੁੰਚ ਜਾਂਦੇ ਨੇ, ਕਈ ਸੱਚੀ ਉਹ ਪਾਰਟੀ ਕਰ ਲੈਂਦੇ ਨੇ, ਤਾਂ ਉਹਨਾਂ ਕੋਲ ਵੀ ਬਚ ਕੇ ਰਹੋ।
ਅਗਲੀ ਵਾਰੀ।
ਧੰਨਵਾਦ, thank you ਭਾਜੀ, thank you, God bless you, thank you ਭਾਜੀ, thank you ਜੀ, thank you ਭਾਜੀ, Thank you.
Thank you so much ਵੀਰੇ।
ਬੈਠੋ ਪਲੀਜ਼।